ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ 68ਵੀਂ ਚੱਲੀ। ਗੁਰੂ ਦੀਨ ਦਿਆਲ ਜੀ ਸਰਬੱਤ ਜੀ ਫਲਗੂ ਵਿਖੇ ਦਰਬਾਰ ਲਗਾਇਆ ਔਰ ਸੰਗਤਾਂ ਪ੍ਰਤੀ ਟਿੱਕੇ ਦੀ ਵਾਰਤਾ ਇਹ ਸ਼ਬਦ ਪੜ੍ਹ ਕੇ ਉਪਦੇਸ਼ ਕਰਤੇ ਪਏ। ਸਿਲ ਜੋਗੋ ਅਲੂਣੀ ਚਟੀਏ, ਤੱਦੂ ਦਿਖੈ ਸੱਚੇ ਪਾਤਸ਼ਾਹ ਮਲੂ ਜਨਮ ਜਨਮ ਕੀ ਟਕੀਏ। ਹੁਕਮ ਹੋਇਆ, ਹੇ ਸਿੱਖੋ, ਦੀਵਾਨ ਲਗਾ ਕੇ ਗੁਰ ਚਰਨਾਂ ਮੇ ਜਪ ਬਾਣੀ ਦਾ ਉਚਾਰ ਕਰੋ, ਸਾਖੀਆਂ ਦਾ ਪਾਠ ਕਰੋ। 368 ਤੀਰਥ ਕਾ ਪੁੰਨ ਏਕ ਪਾਠ ਕਰਨੇ ਕਰਕੇ ਪ੍ਰਾਪਤ ਹੋਵੇਗਾ। ਸੰਗਤ ਗੁਰੂ ਜੀ ਪਾਸ ਅਰਜ਼ ਕਰੀ, ਸਾਡੇ ਮਨ ਵਿਖੇ ਭਰਮ ਉਪਜਿਆ ਹੈ। ਕਥਾ ਸੁਣੀ ਸੀ, ਤੀਰਥਾਂ ਦੇ ਜਾਣੇ ਵਾਲੇ ਰਾਹ ਦੇ ਵਿੱਚ ਜਾਂ ਤੀਰਥ ਤੇ ਕਾਲ ਹੋ ਜਾਏ ਤਾਂ ਉਸਦੀ ਸੁੱਧ ਗਤੀ ਹੋਤੀ ਹੈ, ਤਾਂ ਤੇ ਅਨੇਕ ਜੀਵ ਇਸ ਮੌਤ ਮਰਦੇ ਹਨ। ਗੁਰੂ ਜੀ, ਸਾਨੂੰ ਉਨਕਾ ਦਰਸ਼ਨ ਕਰਾਓ, ਤੁਹਾਤੋਂ ਕੁਝ ਛਿਪਿਆ ਨਹੀਂ ਰਹਿੰਦਾ। ਹੇ ਗੁਰੂ ਜੀ, ਅਸੀਂ ਪ੍ਰਤੀਤ ਕਰਾਂਗੇ ਜੀ। ਗੋਂਡ ਰਵਿਦਾਸ ਜੀਓ ਕਾ, ਜੇ ਉਹ 68 ਤੀਰਥ ਨਾਵੈ, ਜੇ ਉਹ ਦੁਆਦਸ ਸਿਲਾ ਪੁਜਾਵੈ, ਜੇ ਉਹ ਕੂਪ ਤਟਾ ਦਿਵਾਵੇ, ਕਰੇ ਨਿੰਦਾ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੈ? ਜੋ ਗੁਰੂ ਘਰ ਦੀ ਨਿੰਦਾ ਕਰੇਗਾ, ਉਹ ਨਰਕ ਵਿਖੇ ਦੁੱਖ ਭੋਗੇਗਾ। ਕਹੋ ਕਬੀਰ ਇਹ ਕਹੀਏ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ ਹੁੰਦਾ ਹੋਵੇਗਾ, ਉਸ ਅਸਥਾਨ ਕਾ ਨਾਮ ਬੈਕੁੰਠਪੁਰੀ ਹੈ। 68 ਤੀਰਥ ਸਾਧ ਕੇ ਚਰਨ, ਚਾਰੇ ਪਦਾਰਥ ਜੇ ਕੋ ਮਾਗੇ, ਸਾਧ ਜਨਾਂ ਕੀ ਸੇਵਾ ਲਾਗੇ। ਜੋ ਕੇ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸਰਨੀ ਪਰੇ। ਜਿਸ ਜਨ ਕਉ ਪ੍ਰਭ ਦਰਸ ਪਿਆਸਾ, ਨਾਨਕ ਤੈ ਕੇ ਬਲ ਬਲ ਜਾਸਾ। ਬਚਨ ਹੋਇਆ, ਹੇ ਸਿੱਖੋ, ਤੁਸੀਂ ਧੰਨ ਹੋ ਜਿਹੜੇ ਗੁਰਾਂ ਕੇ ਬਚਨ ਵਿਖੇ ਆਪਣੇ ਮਨ ਦੀ ਪ੍ਰੀਤੀ ਕੇ ਸਾਥ ਸੱਚਾ ਭਰੋਸਾ ਰੱਖਦੇ ਹੋ। ਜੋ ਅਸਾਂ ਮੁਕਤ ਉਪਦੇਸ਼ ਸਿੱਖਾਂ ਸੰਗਤਾਂ ਨੂੰ ਸੁਣਾਇਆ ਹੈ, ਤੁਸੀਂ ਪ੍ਰਤੀਤ ਰੱਖੋ। ਕਬੀਰ ਗੰਗਾ ਤੀਰ ਜੂ ਘਰ ਕਰੇ, ਪੀਵੇ ਨਿਰਮਲ ਨੀਰ, ਬਿਨ ਹਰੇ ਭਗਤੇ ਨਾ ਮੁਕਤੇ ਹੋਏ, ਇਹੋ ਕਹਿ ਰਮੇ ਕਬੀਰ। ਸਿੱਖੋ, ਨਾਮ ਦਾਨ ਦਇਆ ਧਰਮ ਸੰਤੋਖ ਖਿਮਾ ਇਸ਼ਨਾਨ ਇਹੋ ਸਾਧਨ ਪ੍ਰਗਟ ਹੈ, ਭਾਵੇਂ ਕਿਤੇ ਬੈਠ ਕੇ ਕਰੇ। ਸਿੱਖਾਂ ਪੁੱਛਿਆ, ਗੁਰੂ ਜੀ, ਸਾਧ ਭੇਖ ਸਭ ਕੁਝ ਜਾਣਦੇ ਹੈ, ਉਹ ਵੀ ਤੀਰਥ ਕਰਦੇ ਹਨ। ਸਿੱਖੋ, ਸਾਧਾਂ ਭੇਖਾਂ ਦਾ ਕੋਈ ਰੁਜ਼ਗਾਰ ਨਹੀਂ ਕੀਤਾ। ਜਿੱਥੇ ਸੇਵਾ ਆਦਰ ਹੋਵੇ ਉੱਥੇ ਜਾਂਦੇ ਹੈ। ਭੇਖ ਇਸੇ ਵਾਸਤੇ ਧਾਰਨ ਕੀਤਾ ਹੈ, ਕਿਸੇ ਕੋ ਆਪਣਾ ਹਾਲ ਨਹੀਂ ਦੱਸਣਾ ਪੜਦਾ ਹੈ।
ਜੋ ਕੋਈ ਦੇਖੇਗਾ, ਆਪ ਹੀ ਸੇਵਾ ਕਰੇਗਾ। ਜੋ ਹਰ ਵਕਤ ਪਰਮੇਸ਼ਵਰ ਦਾ ਸਿਮਰਨ ਕਰਦੇ ਹੈ, ਉਹਨਾਂ ਕੋ ਆਪਣੇ ਸਰੂਪ ਆਤਮਾ ਕਾ ਗਿਆਨ ਹੋਤਾ ਹੈ। ਜਿਹੜੇ ਬਿਨਾਂ ਭਜਨ ਗਿਆਨ ਥੋ ਹੈ, ਚਾਹੇ ਤੀਰਥ ਕੇ ਰਹਿ ਕੇ ਮਰਨ, ਚਾਹੇ ਰਸਤੇ ਗਵਨ ਵਿਖੇ ਮਰਨ, ਗਤੀ ਨਹੀਂ ਹੁੰਦੀ। ਜੇ ਸਤੋ ਗੁਣ ਵਿਖੇ ਦੇਹ ਦਾ ਤਿਆਗ ਹੋਵੇ ਤਾਂ ਧਰਮ ਪਵਿੱਤਰ ਗਤੀ ਹੋਤੀ ਹੈ। ਰਜੋ ਗੁਣ ਸਾਥ ਦੇ ਕਾ ਤਿਆਗ ਹੋਵੇ ਤਾਂ ਰਾਜਧਾਨੀ ਭੋਗਾਂ ਦੀ ਪ੍ਰਾਪਤੀ ਹੋਤੀ ਹੈ। ਤਮੋ ਗੁਣ ਸਾਥ ਦੇ ਕਾ ਤਿਆਗ ਹੋਵੇ ਤਾਂ ਪਸ਼ੂਆਂ ਦੀ ਖੋਟੀ ਜੂਨ ਮਿਲਦੀ ਹੈ। ਕਲਯੁਗ ਮੇਂ ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ, ਗ੍ਰੰਥ ਸਾਹਿਬ ਜੀ ਕਾ ਨਿਤਨੇਮ ਪਾਠ ਕੀਤਾ ਕਰੋ, ਸਾਰੇ ਤੀਰਥ ਅੰਗ ਸੰਗ ਰਹਿਣਗੇ। ਜਾਂ ਗੁਰੂ ਜੀ ਇਸ਼ਨਾਨ ਕਰਨ ਲੱਗੇ, ਮੱਛ ਕੱਛ ਸੰਸਾਰ ਤੰਦੂਏ ਬੋਲਣ, ਮੇਂਢਕ ਗੁਰੂ ਜੀ ਕੋ ਚੁਫੇਰੇ ਘੇਰੇ ਘੱਤ ਕੇ ਆਪੋ ਆਪਣੀਆਂ ਬੋਲੀਆਂ ਬੋਲ ਬੋਲ ਕੇ ਪੁਕਾਰ ਕਰਨ ਲੱਗੇ। ਗੁਰੂ ਜੀ ਨਰਸਿੰਘ ਅਵਤਾਰ ਜੀ, ਅਸੀਂ ਧੰਨ ਪਾਤਰ ਸਾਂ, ਤੀਰਥ ਕਰਨ ਆਏ ਥੇ, ਇੱਥੇ ਹੀ ਮਰੇ, ਸਗੋਂ ਸਾਨੂੰ ਖੋਟੀ ਜੂਨ ਮਿਲੀ ਹੈ, ਸਾਡੀ ਹੁਣ ਗਤੀ ਕਰੋ ਜੀ। ਤੇਰਿਆਂ ਮੰਤਰਾਂ ਵਿੱਚ ਹੀ ਕਲਾ ਹੁਣ ਰਹਿ ਗਈ ਹੈ। ਕਲਯੁਗ ਨੇ ਹੋਰਨਾਂ ਸ਼ਾਸਤਰਾਂ ਦੀ ਸਾਰੀ ਕਲਾ ਤੇ ਬਜ਼ੁਰਗੀ ਸਾਰਿਆਂ ਦੀ ਦੂਰ ਕਰ ਛੱਡੀ ਹੈ। ਇੱਕ ਬਜ਼ੁਰਗੀ ਤੇ ਕਲਾ ਤੁਸੀਂ 10 ਗੁਰਾਂ ਦੀ ਬਾਣੀ ਵਿੱਚ ਹੀ ਕਾਇਮ ਹੈ। ਇੱਕ ਬਜ਼ੁਰਗੀ ਤੇ ਕਲਾ ਤੁਸੀਂ 10 ਗੁਰਾਂ ਦੀ ਬਾਣੀ ਵਿੱਚ, ਅਸੀਂ ਹੋਰਨਾਂ ਸ਼ਾਸਤਰਾਂ ਮਗਰ ਰਹੇ ਤਾਂ ਸਾਡੀ ਗਤੀ ਨਹੀਂ ਹੋਈ। ਜਿਹੜਾ ਪੁੰਨ ਸਾਥੋਂ ਬ੍ਰਾਹਮਣ ਮੰਤਰ ਸਾਥ ਕਰਾਉਂਦੇ ਸਨ, ਉਸਨੇ ਸਾਨੂੰ ਸਹਾਇਤਾ ਨਹੀਂ ਦਿੱਤੀ। ਗੁਰੂ ਜੀ ਬਚਨ ਕੀਤਾ, ਸਾਹਿਬਜ਼ਾਦੇ ਅਜੀਤ ਸਿੰਘ ਜੀ ਦੇ ਖੰਡੇ ਸਾਥ ਅੰਮ੍ਰਿਤ ਛਕੋ। ਗੁਰੂ ਕਾ ਮੰਤਰ ਗੁਰਦੁਆਰਾ ਸ਼੍ਰੀ ਅਕਾਲ ਤਖਤ ਹਰਿਸਰ ਜਾਏ ਕਰ ਅੰਮ੍ਰਿਤ ਤਿਆਰ ਕਰਕੇ ਪਹਿਲਾਂ ਆਨੰਦ ਪੜ੍ਹ ਕਰ ਅੰਮ੍ਰਿਤ ਵੇਲੇ ਜਲ ਕੇ ਵਿਖੇ ਕੇਸਾਂ ਸਣੇ ਚੁੱਭੇ ਲਗਾਓ। ਸੁੱਚ ਪਵਿੱਤਰ ਹੋਏ ਕਰ ਅੰਮ੍ਰਿਤ ਛਕ ਕਰ ਗੁਰਾਂ ਕੇ ਬਚਨਾਂ ਪਰ ਭਰੋਸਾ ਕਰ ਰੱਖੋਗੇ ਤਾਂ ਸਰੀਰ ਤਿਆਗ ਕਰ ਚਤੁਰਭੁਜ ਰੂਪ ਹੋਕਰ ਸਵਰਗ ਵਿਖੇ ਜੈਕਾਰ ਕਰਦੇ ਚਲੇ ਜਾਓਗੇ। ਸਾਰੀ ਦੁਨੀਆ ਸੰਤ ਸਿੱਖ ਦੇਖ ਕਰ ਅਚਰਜ ਰਹਿ ਗਏ। ਆਪਸ ਮੇਂ ਕਹਿਣੇ ਲੱਗ ਪਏ, ਸਾਡਾ ਗੁਰੂ ਪੂਰਾ ਗੁਰੂ ਹੈ ਜੀ। ਅਸੀਂ ਤਾਂ ਹੁਣ ਸਾਰੇ ਇਸ ਕਲਾਧਾਰੀ ਗੁਰੂ ਕੇ ਹੁਕਮ ਮੇਂ ਰਹਾਂਗੇ। ਇਹ ਭਰੋਸੇ ਵਾਲੇ ਸਿੰਘਾਂ ਕਾ ਕੰਮ ਮਤ ਜੋ ਕੱਚੇ ਹਨ। ਜਬ ਕੋਈ ਵਡਿਆਈ ਕਰੇ ਤਾਂ ਉਸਕਾ ਭਰੋਸਾ ਰੱਖਣਾ, ਜੇ ਕੋਈ ਨਿੰਦਿਆ ਕਰੇ ਸੁਣ ਕੇ ਭਰੋਸਾ ਛੱਡ ਦੇਣਾ, ਇਹ ਸਿੱਖ ਨੂੰ ਨਾ ਚਾਹੀਏ।
ਗੁਰੂ ਅੰਗਦ ਜੀ ਭਰੋਸਾ ਕੀਆ। ਸ੍ਰੀ ਗੁਰੂ ਨਾਨਕ ਸਾਹਿਬ ਜੀ ਬਚਨ ਕੀਆ, ਬੱਚਾ ਅੰਗਦ, ਭੁੱਖ ਲੱਗੀ ਹੋਈ ਤਾਂ ਤੂੰ ਇਸ ਮੁਰਦੇ ਨੂੰ ਖਾਏ ਲੈ। ਸੱਤੇ ਬਚਨ ਕਹਿ ਕਰ ਜਾਕਰ ਪੱਲਾ ਚੁੱਕ ਕੇ ਖਾਣੇ ਲੱਗੇ। ਤ੍ਰੇਹਵਾਲ ਕਾ ਕੜਾਹ ਪ੍ਰਸ਼ਾਦ ਤਿਆਰ ਹੁਆ ਪੜਾ ਹੈ। ਉਸੀ ਵਕਤ ਖਾਣੇ ਲੱਗ ਪਏ। ਦੇਖ ਕਰ ਬੜੇ ਪ੍ਰਸੰਨ ਹੋਏ ਔਰ ਕਿਹਾ, ਬੱਚਾ ਅੰਗਦ ਨਿਹਾਲ ਹੋ। ਔਰ ਕਹਾ, ਜੋ ਗੁਰੂ ਜੀ ਦੇ ਬਚਨਾਂ ਪਰ ਭਰੋਸਾ ਰੱਖਣਗੇ, ਸ੍ਰੀ ਗੁਰੂ ਨਾਨਕ ਜੀ ਕਲਯੁਗ ਵਿਖੇ ਆਪ ਉਸ ਦੀ ਸਹਾਇਤਾ ਕਰਨਗੇ। ਸ੍ਰੀ ਗੁਰੂ ਜੀ ਬਖਸ਼ਿੰਦ ਹਨ। ਦੋਹਰਾ। ਵਾਹਿਗੁਰੂ ਜੀ ਕੇ ਬਚਨ ਜੋ ਸਿੱਖ ਸੁਣੇ ਮਨ ਲਾਏ, ਸਾਖੇ ਲਿਖੇ ਪ੍ਰੇਮ ਸੇ ਪੜੋ ਪ੍ਰੇਮ ਉਰ ਪਾਏ। ਆਗੇ ਸਾਖੀ 69ਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹ ਦੀਨ ਦਿਆਲ ਕਿਰਪਾ ਕੇ ਸਾਗਰ ਗੁਣ ਰਤਨਾਗਰ ਸੱਚੇ ਪਾਤਸ਼ਾਹ ਪੰਥ ਕੇ ਵਾਲੀ ਜਗਤ ਗੁਰੂ ਅੰਤਰਜਾਮੀ ਬਖਸ਼ਿੰਦ ਗੁਰੂ ਜੀ ਨੇ ਸੰਗਰੂਰ ਵਿਖੇ ਦੀਵਾਨ ਲਗਾਏ ਕਰ ਸੰਗਤਾਂ ਨੂੰ ਦਰਸ਼ਨ ਦੇ ਕਿਰਤਾਰਥ ਕੀਤਾ। ਹੁਕਮ ਕੀਤਾ, ਗ੍ਰਾਮ ਪਰ ਗ੍ਰਾਮ ਸੰਤ ਖਾਲਸਾ ਇਹ ਸਾਖੀਆਂ ਸੁਣਾਕਰ ਸਿੱਖਾਂ ਸੰਤਾਂ ਭਗਤਾਂ ਸਾਧਾਂ ਸਿੰਘਾਂ ਸੰਸਾਰੀਆਂ ਲੋਕਾਂ ਵਾਸਤੇ ਪਰਉਪਕਾਰ ਕਰੋ। ਆਪਣੇ ਧਰਮ ਸਰੋਤ ਥੋਂ ਬਿਨਾਂ ਆਪੇ ਦ੍ਰਿੜੈ ਅਬਰਹ ਨਾਮ ਜਪਾਵੈ, ਨਾਨਕ ਉਹ ਵੈਸਨੋ ਪਰਮ ਗਤਿ ਪਾਵੈ। ਗੁਰੂ ਗ੍ਰੰਥ ਸਾਹਿਬ ਜੀ ਮੇਂ ਕੇਵਲ ਪਰਮੇਸ਼ਵਰ ਜੀ ਕਾ ਸਿਮਰਨ ਭਜਨ ਹੈ। ਗੁਰੂ ਨਾਨਕ ਜੀ ਤੋਂ ਲੈ ਕੇ ਨੌ ਪਾਤਸ਼ਾਹੀਆਂ ਕੋਈ ਮਜ਼ਹਬ ਮਰਿਆਦਾ ਹੋਰ ਸਿੱਧ ਨਹੀਂ ਕੀਤੀ। ਏਕ ਸਾਨੂੰ ਹਿੰਦੂ ਮਜ਼ਹਬ ਥੀ ਗਿਲਾਨੀ ਪਾਸੀ ਤਾਂ ਤੀਜਾ ਪੰਥ ਸਿੰਘਾਂ ਦਾ ਸਾਜਿਆ ਹੈ। ਬਿਨਾਂ ਕੇਸਾਂ ਧਾਰੀਆਂ ਥੀ ਤੁਰਕ ਬਸ ਨਹੀਂ ਹੋ ਸਕਦੇ। ਕੈਸਾ ਵੀ ਕਮਲਾ ਰਮਲਾ ਮਸਤਾਨਾ ਅੰਮ੍ਰਿਤ ਛਕ ਕੇ ਸਿੰਘ ਸਜੇ, ਉਸੀ ਵਕਤ ਚਤੁਰ ਹੋ ਕੇ ਗਰਜਨੇ ਲੱਗੇਗਾ। ਤੁਰਕ ਸਿੰਘ ਨਾਮ ਕੋ ਦੇਖਤੇ ਹੀ ਭੱਜ ਜਾਏਗਾ। ਜਾਂ ਸਿੰਘ ਫਤਿਹ ਗਜਾਵਣ, ਤੁਰਕ ਭੱਜ ਜਾਵਣ, ਮਾਲ ਧਨ ਸਿੰਘ ਲੁੱਟ ਖਾਵਣ। ਬਚਨ ਕੀਤਾ, ਯੁੱਧ ਸਮੇਂ ਚੰਡੀ ਕਾ ਪਾਠ ਕਰੋ, ਯੁੱਧ ਕਰੋ, ਕਾਲ ਭੈ ਥੀ ਮੂਲ ਨਾ ਡਰੋ। ਸਿੰਘੋ ਜੋ ਸਨਮੁਖ ਮਰੇਗਾ, ਸੋ ਅਪਸਰਾ ਕੇ ਲੈਣਗੇ ਹੁਲਾਰੇ, ਯੁੱਧ ਕਰਨਗੇ ਸੂਰਮੇ, ਕਹਿਰਾ ਮੂਲ ਨਹੀਂ ਕਰਨਗੇ, ਭੇਡਾਂ ਚਾਰ ਕੇ ਗੁਜ਼ਾਰੇ ਕਰਨਗੇ, ਖੜਕੇ ਤੇਗ ਨਾ ਦੇਖਣਗੇ, ਕੋਈ ਮਾਰੋ ਮਾਰ ਪੁਕਾਰਨਗੇ। ਸਿੰਘਾਂ ਗੁਰੂ ਜੀ ਪਾਸ ਹੱਥ ਜੋੜ ਕੇ ਬੇਨਤੀ ਕਰੀ ਜੀ, ਮਹਾਰਾਜ ਸਾਨੂੰ ਤਿੰਨਾਂ ਰਹਿਤਾਂ ਦੀ ਬਖਸ਼ਿਸ਼ ਕਰੋ। ਬਚਨ ਕੀਤਾ, ਜੋ ਇੱਛਾ ਤੁਸੀਂ ਧਾਰੀ ਹੈ, ਜੋ ਕਹੋ ਬਖਸ਼ੋਗੇ। ਗੁਰੂ ਜੀ ਤੇਰਾ ਹੁਕਮ ਹੈ, ਸਰੀਰ ਪਰ ਉਸਤਰਾ ਨਹੀਂ ਲਗਾਉਣਾ। ਹੁਣ ਅਸੀਂ ਬਹੁਤ ਦੁਖੀ ਹਾਂ, ਸਾਡੀਆਂ ਬਗਲਾਂ ਵਿੱਚ ਜੀਅ ਪੈ ਜਾਂਦੇ ਹਨ, ਬੋਏ ਆਂਵਦੀ ਹੈ, ਜੇ ਨੱਕੋਂ ਬਾਲ ਨਾ ਕੱਢੀਏ ਤਾਂ ਗਲੀਚੀ ਰਹਿੰਦੀ ਹੈ ਜੀ।
ਕਾਲੇ ਬਾਲਾਂ ਵਿੱਚ ਖੁਰਕ ਹੁੰਦੀ ਹੈ, ਬੜੇ ਬੜੇ ਬਾਲ ਹੋ ਗਏ ਹੈ ਜੀ। ਹੇ ਗੁਰੂ ਜੀ, ਤੈਥੋਂ ਡਰਦੇ ਚੋਰੀ ਕਈ ਲਾ ਵੀ ਸੱਟਦੇ ਨਹੀਂ। ਅਸੀਂ ਤੇਰੇ ਹੁਕਮ ਵਿਖੇ ਤੁਰੀਏ, ਤੁਸੀਂ ਆਪਣੀ ਜ਼ਬਾਨ ਹੁਕਮ ਬਖਸ਼ੋ ਜੀ। ਬਚਨ ਹੁਆ, ਜੋ ਤੁਸੀਂ ਮੰਗੋਗੇ ਸੋ ਦੇਵਾਂਗੇ। ਸਿੱਖ ਸੁਖੀ ਤਾਂ ਗੁਰੂ ਸੁਖੀ, ਸਿੱਖ ਦੁਖੀ ਤਾਂ ਗੁਰੂ ਵੀ ਦੁਖੀ। ਸਰੀਰ ਦੇ ਬਾਲ ਨਹੀਂ ਲਾਹੁਣੇ, ਲੋਕ ਨਿੰਦਿਆ ਕਰਨਗੇ, ਸਹਾਰੀ ਨਹੀਂ ਜਾਣੀ। ਆਪਣੇ ਮਜ਼ਹਬ ਪੰਥ ਕੀ ਗਿਲਾਨੀ ਕਰਨ। ਸ਼ੈਤਾਨੀ ਸਿੰਘ ਮੱਥੇ ਤੇ ਟਿੱਕੇ ਲਗਾ ਕੇ ਗੁਰੂ ਜੀ ਦੇ ਹਜ਼ੂਰ ਆਇਕਰ ਫਤਿਹ ਗਜਾਈ। ਬਚਨ ਹੁਆ, ਸਿੱਖਾ ਤੇਰਾ ਗੁਰੂ ਕੌਣ ਹੈ? ਸਿੱਖਾਂ ਕਿਹਾ, ਮੇਰਾ ਗੁਰੂ ਗੁਰੂ ਗੋਬਿੰਦ ਸਿੰਘ ਹੈ। ਬਚਨ ਹੁਆ, ਸਿੱਖਾਂ ਕਦੇ ਅਸਾਂ ਟਿੱਕਾ ਵੀ ਲਾਇਆ ਹੈ? ਸਿੱਖ ਬੇਨਤੀ ਕਰੀ, ਹੇ ਗੁਰੂ ਜੀ, ਮੈਨੂੰ ਬਖਸ਼ ਲਓ ਜੀ, ਮੈਂ ਭੁੱਲ ਗਿਆ ਹਾਂ। ਹੁਕਮ ਹੁਆ, ਹੇ ਮੇਰਿਓ ਸਿੱਖੋ, ਇਸ ਮਸਤਕ ਤੋਂ ਟਿੱਕਾ ਪੂੰਝ ਦੇਵੋ। ਸਿੱਖਾਂ ਪੁੱਛਿਆ, ਗੁਰੂ ਜੀ, ਟਿੱਕੇ ਦਾ ਕੀ ਦੋਸ਼ ਹੈ? ਟਿੱਕਾ ਵੈਸ਼ਨੋ ਲਵਾਉਂਦੇ ਹਨ ਜੋ ਠਾਕੁਰ ਪੂਜਾ ਕਰਦੇ ਹਨ। ਗੁਰੂ ਜੀ ਦੇ ਘਰ ਟਿੱਕਾ ਨਹੀਂ ਲਾਉਣਾ, ਗੁਰੂ ਜੀ ਦੇ ਭੋਗ ਵੇਲੇ ਕੇਸਰ ਲਗਾਓ। ਸਿੱਖਾਂ ਬਚਨ ਕੀਤਾ, ਬਖਸ਼ ਲਓ ਜੀ, ਮੈਂ ਭੁੱਲ ਗਿਆ ਹਾਂ ਜੀ। ਹੁਕਮ ਹੁਆ, ਮੇਰਿਓ ਸਿੱਖੋ, ਇਸ ਦੇ ਮਸਤਕ ਤੋਂ ਟਿੱਕਾ ਲਾਹ ਦਿਓ। ਜੋ ਸਿੰਘ ਅੰਮ੍ਰਿਤ ਛਕ ਲਵੇ ਤੇ ਫਿਰ ਟਿੱਕਾ ਲਗਾਵੇ, ਉਸ ਨੂੰ ਦੇਗ ਤੇ ਨਾ ਚੜ੍ਹਨ ਦੇਵੋ। ਉਹ ਮਲੇਛ ਰੂਪ ਹੋਤਾ ਹੈ। ਸਿੰਘੋ, ਕਰਦ ਭੇਟ ਕਾ ਨਾਮ ਝਟਕਾ ਹੈ। ਕੱਛ ਕੇਸਾਂ ਦਾ ਨਾਮ ਸਿੰਘ ਹੈ। ਦੋ ਵਾਰੀ ਰੋਜ਼ ਕੰਘਾ ਕਰਿਆ ਕਰੋ। ਇਸ਼ਨਾਨ ਜਾਂ ਪੰਜ ਇਸ਼ਨਾਨਾ ਕਰਕੇ ਮੂੰਹ ਪੈਰ ਧੋਇ ਕੇ ਇੱਕ ਚੁੱਲ੍ਹਾ ਜਲ ਕੇ ਸਾਥ ਕਰੋ। ਕੇਸਾਂ ਵਿਖੇ ਜਲ ਪਾਓ। ਪੱਗ ਦਸਤਾਰ ਜ਼ਮੀਨ ਪਰ ਨਹੀਂ ਰੱਖਣੀ, ਅਦਬ ਨਾਲ ਰੱਖਣੀ ਹੈ। ਨੰਗੇ ਸਿਰ ਪ੍ਰਸ਼ਾਦ ਨਾ ਛਕੋ। ਪ੍ਰਸ਼ਾਦ ਛਕਣ ਸਮੇਂ ਪਰਦੇ ਵਿਖੇ ਬੈਠੋ, ਮਤ ਕਿਸੇ ਭ੍ਰਿਸ਼ਟ ਬੁੱਧੀ ਮਲੇਛ ਤੁਰਕ ਦੀ ਨਜ਼ਰ ਪੈ ਜਾਵੇ। ਅੱਵਲ ਤਾਂ ਤੁਰਕ ਦੇ ਹੱਥੋਂ ਫੁੱਲ ਸੇਰਾ ਲੈਣਾ ਨਹੀਂ, ਜੇ ਲਓ ਵੀ ਤਾਂ ਧੋ ਕੇ ਸੁੱਚ ਪਵਿੱਤਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਭੇਟਾ ਕਰਨਾ ਤਾਂ ਆਪਣੇ ਬਰਤਨ ਵਿੱਚ ਲਿਆਉਣਾ। ਸਿੰਘ ਸਿੰਘਣੀ ਆਪਸ ਵਿੱਚ ਫਤਿਹ ਬੁਲਾਉਣੀ, ਮੱਥਾ ਆਪਣੇ ਸੁਆਮੀ ਕੇ ਚਰਨਾਂ ਉੱਪਰ ਟੇਕਣਾ, ਹੋਰ ਸਰਬੱਤ ਨੂੰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਚਣੀ, ਗੁਰੂ ਸੱਚੇ ਪਾਤਸ਼ਾਹ ਦੀ ਆਗਿਆ ਮੰਨਣੀ। ਚਾਰੇ ਵਰਨਾਂ ਕੋ ਮਾਈ ਬੀਬੀ ਭੈਣ ਸਰਬੱਤ ਨੂੰ ਚਾਹੀਏ ਫਤਿਹ ਬੁਲਾਓ। ਆਪਣੀ ਮਾਈ ਅੱਗੋਂ ਮਿਲ ਜਾਵੇ ਤਾਂ ਸਿੱਖ ਨੂੰ ਅੱਗੋਂ ਮੱਥਾ ਟੇਕਣਾ ਚਾਹੀਏ, ਕਿਉਂਕਿ ਮਾਈ ਗੁਰੂ ਰੂਪ ਹੈ।
ਤਾਂ ਮਹਾਰਾਜ ਜੀ ਹੁਕਮ ਦਿਆ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ, ਬਾਕੀ ਹੋਰ ਸਰਬੱਤ ਨੂੰ ਫਤਿਹ ਬੁਲਾਉਣੀ। ਜੋ ਸਿੰਘ ਹੋ ਕੇ ਆਪਣੇ ਗੁਰੂ ਤੋਂ ਸਿਵਾਏ ਹੋਰ ਕਿਸੇ ਦੇ ਅੱਗੇ ਸੀਸ ਨਿਵਾਵੇਗਾ, ਉਸ ਕੋ ਦਰਗਾਹ ਵਿਖੇ ਧੱਕੇ ਮਿਲਣਗੇ, ਢੋਈ ਨਾ ਮਿਲੇਗੀ। ਤਾਂ ਸੰਗਤ ਸੁਣ ਕੇ ਲੱਗੀ ਪੁਕਾਰ ਕਰਨ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਬਖਸ਼ੋ, ਅਸੀਂ ਗਵਾਰ ਭੁੱਲੇ ਰਹੇ ਹਾਂ ਜੀ, ਹੁਣ ਪਿਛਲਾ ਗੁਨਾਹ ਸਾਡਾ ਬਖਸ਼ੋ ਜੀ।
ਆਗੇ ਸਾਖੀ 70ਵੀਂ ਚੱਲੀ। ਸੱਚੇ ਪਾਤਸ਼ਾਹ ਕਰਨ ਕਾਰਨ ਪੰਥ ਦਾ ਵਾਲੀ ਗੁਰੂ ਦਸਵੇਂ ਪਾਤਸ਼ਾਹ ਜੀ ਲੋਹਗੜ੍ਹ ਸਾਹਿਬ ਜੀ ਵਿਖੇ ਇੱਕ ਸਮੇਂ ਸੰਗਤਾਂ ਦੇ ਉਧਾਰ ਲਈ ਦੀਵਾਨ ਲਗਾਏ ਕਰ ਪਵਿੱਤਰ ਦਰਸ਼ਨ ਦੇਤੇ ਪਏ। ਸਿੱਖਾਂ ਨੇ ਬੇਨਤੀ ਕਰੀ, ਹੇ ਗੁਰੂ ਦੀਨ ਦਿਆਲ ਜੀ, ਸਾਨੂੰ ਪਰਮੇਸ਼ਵਰ ਦੀ ਉਤਪਤੀ ਦਾ ਮਾਰਗ ਦੱਸੋ। ਮਹਾਰਾਜ ਪ੍ਰਸੰਨ ਹੋਏ ਕਰ ਸ਼ਬਦ ਉਚਾਰਿਆ। ਫਿਰ ਮਹਾਰਾਜ ਜੀ ਬੋਲੇ, ਏਕ ਸਮੇਂ ਅਕਾਲ ਪੁਰਖ ਇੱਛਾ ਧਾਰੀ ਕੇ ਮੈਂ ਏਕ ਤੋਂ ਬਹੁਤ ਹੋਵਾਂ। ਇੱਛਾ ਤੇ ਮਾਇਆ, ਮਾਇਆ ਤੇ ਮਹਿਤਤ, ਮਹਿਤਤ ਸੇ ਤੀਨੋਂ ਗੁਣ, ਪੰਚ ਤਨ ਮਾਰਾਤਾ, ਪੰਚ ਭੂਤ, ਪੰਚ ਮਹਾਭੂਤੋਂ ਸੇ ਸੂਖਮ ਦ੍ਰਿਸ਼ਟੀਮਾਨ, ਮਹਾਭੂਤੋਂ ਕੇ ਸਰਗੁਣ ਸੇ ਅੰਤঃਕਰਨ, ਰਜੋ ਗੁਣ ਸੇ ਪਾਂਚ ਪ੍ਰਾਣ ਸੇ ਅਪਾਨ, ਪਹਿਲਾ ਇਸ਼ਨਾਨ, ਦੂਸਰਾ ਪ੍ਰਾਣ, ਤੀਸਰਾ ਉਦਾਨ, ਚੌਥਾ ਬਿਆਨ, ਪੰਜਵਾਂ ਪੁਨ੍ਹਾ ਭੂਤੋਂ ਕੇ ਸਤਗੁਣ ਸੇ ਗਿਆਨ ਇੰਦਰੀय, ਪੰਜਵਾਂ ਭੂਤੋਂ ਕੇ ਰਜੋਗੁਣ ਸੇ ਪੰਚ ਕਰਮ ਇੰਦਰੀय, ਫਿਰ ਸੇ ਪੰਚ ਮਹਾਭੂਤੋਂ ਕੋ ਪੰਚੀਕਰਨ ਕਰਨੇ ਸੇ ਸਾਰੀ ਸਥੂਲ ਸ੍ਰਿਸ਼ਟੀ ਕੀ ਉਤਪਤੀ ਹੈ। ਇਸ ਰੀਤੀ ਸੇ ਅਕਾਲ ਪੁਰਖ ਨੇ ਸ੍ਰਿਸ਼ਟੀ ਕੀ ਉਤਪਤੀ ਕਰੀ ਹੈ। ਲੈ ਕਰਨੇ ਕੀ ਰੀਤੀ ਇਸ ਪ੍ਰਕਾਰ ਸੇ ਹੈ। ਪ੍ਰਿਥਵੀ ਜਲ ਵਿਖੇ, ਜਲ ਅਗਨੀ ਵਿਖੇ, ਅਗਨੀ ਪਵਨ ਵਿਖੇ, ਪਵਨ ਆਕਾਸ਼ ਮੇਂ, ਆਕਾਸ਼ ਮਹਿਤਤ ਮਾਇਆ ਕੇ ਬੀਚ ਮਾਇਆ ਉਦਾਸ ਹੋਕਰ ਸਭ ਜੀਵੋਂ ਕੋ ਅਦ੍ਰਿਸ਼ਟੋਂ ਕੋ ਅੰਕੁਰ ਔਰ ਭੋਗੋਂ ਕਾ ਲੈ ਆਪਣੇ ਮੇਂ ਕਰਕੇ ਪ੍ਰਕਿਰਤੀ ਰੂਪ ਹੋਕਰ ਸੂਖਮ ਰੂਪ ਹੋਕਰ ਅਕਾਲ ਪੁਰਖ ਕੇ ਚਰਨੋਂ ਵਿਖੇ ਰਹਤੀ ਹੈ। ਹੇ ਸਿੰਘੋ ਪਿਆਰਿਓ, ਅਕਾਲ ਪੁਰਖ ਤੁਮਸੇ ਹਮਸੇ ਦੂਰ ਨਹੀਂ। ਪੁਹਪ ਮਧੇ ਜਿਉ ਬਾਸੂ ਬਸਤ ਹੈ, ਤੈਸੇ ਹੀ ਹਰੇ ਬਸੇ। ਅਵਤਾਰ ਸਰਗੁਣ ਵਿਸ਼ੇਸ਼ ਹੈ, ਨਿਰਗੁਣ ਸਰਬ ਵਿਆਪੀ ਹੈ, ਪਰ ਸੰਸਾਰ ਦੀ, ਪੰਥ ਦੀ, ਧਰਮ ਦੀ ਗਿਲਾਨੀ ਸਰਗੁਣ ਰੂਪ ਸੇ ਦੂਰ ਕਰਨੀ ਹੁੰਦੀ ਹੈ। ਭਗਤਾਂ ਦੀ ਰੱਖਿਆ ਕਰਨੀ, ਦੁਸ਼ਟ ਸੰਘਾਰਨੇ, ਸੰਤ ਉਬਾਰਨੇ ਅਕਾਲ ਪੁਰਖ ਦੇ ਹੀ ਅਧੀਨ ਹੈ। ਜੋ ਸਿੰਘ ਸਵਾਰਾ ਕਰ ਜਾਏ, ਉਸਦੇ ਨਮਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ ਕਰਕੇ ਜਾਂ ਕਰਾ ਕੇ ਉਸਦੀ ਗਤੀ ਕਰਾਓ ਤਾਂ ਉਸਦੀ ਗਤੀ ਹੋਵੇਗੀ, ਗੁਰੂ ਕੇ ਚਰਨਾਂ ਵਿੱਚ ਜਾਏ ਖੜਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।